ਤੁਹਾਡਾ ਫਿਰ ਸਵਾਗਤ ਆ ਪਿੰਦਾ ਖਾਨਪੁਰੀਆ ਬਲੌਗ 'ਚ। ਤੁਸੀਂ ਦੇਖ ਸਕਦੇ ਆ ਤੇ ਕਿੱਥੇ ਪਹੁੰਚੇ ਹੋਏ ਆ, ਪਠਾਨਕੋਟ। ਬਸ ਚੱਲ ਜਾਣਾ ਇਹਦੇ ਤੁਰ ਕੇ ਆਪਾਂ ਇੱਕ ਸੌ ਅਠਾਈ ਕਿਲੋਮੀਟਰ। ਹਾਂ, ਬਸ ਇੱਧਰ ਚੱਲ ਜਾਣਾ ਆਪਾਂ ਤੁਰ ਕੇ, ਕੋਲ ਹੀ ਆ। ਜਿੰਨਾ ਜਲੰਧਰ ਕੋਲ ਆ ਨਾ ਪਠਾਨਕੋਟ ਕੋਲ। ਉਹ ਚੰਦਰਮਾ ਲਈ ਆਪਾਂ ਖਰੀਦਿਆ ਹੋਇਆ ਨਹੀਂ ਆ। ਤੇ ਇੱਧਰ ਧਿਆਨ ਮਾਰੋ, ਆਪਾਂ ਇੱਧਰ ਨੂੰ ਜਾਣਾ, ਠੀਕ ਹੈ। ਤੇ ਉਹ ਜਿਮ ਹੈ, ਠੀਕ ਆ। ਐਡੇ ਜਿਹਨੇ ਖਾਣਾ ਆ ਜਾਓ। ਉਧਰ ਜਿੰਦਾ ਲਈ ਫਿਰਦਾ, ਸੀਟੀਆਂ ਮਰੀ ਫਿਰਦਾ, ਠੀਕ ਹੈ ਜੀ। ਆਪਾਂ ਫਿਰ ਕੋਕ ਲਿਆ ਹੈ ਤੇ ਤੁਹਾਨੂੰ ਮਿਲਦੇ ਆ ਫਿਰ ਚੌਲ ਖਾ ਕੇ, ਬਿਰਿਆਨੀ ਖਾ ਕੇ ਤੇ ਰੋਟੀ ਟਾਟੀ ਖਾ ਕੇ ਆਪਾਂ ਤੁਹਾਨੂੰ ਮਿਲਦੇ ਹਾਂ ਦੁਬਾਰਾ ਫਿਰ। ਆਸ਼ ਕਰਦੇ ਹਾਂ ਤੁਹਾਨੂੰ ਅੱਜ ਦੀ ਬਲੌਗ ਵਧੀਆ ਲੱਗੀ ਹੋਏਗੀ। ਮੈਂ ਤੁਹਾਡਾ ਆਪਦਾ ਪਿੰਦਾ ਖਾਨਪੁਰੀਆ, ਨਾਮ ਤੋਂ ਸੁਣਿਆ ਹੋਣਾ ਤੁਸੀਂ, ਨਹੀਂ ਸੁਣਿਆ ਤੇ Pindha ਸੱਤ ਸੌ ਛਿਆਸੀ ਇੰਸਟਾਗ੍ਰਾਮ ਤੇ ਸਰਚ ਕਰੋ ਐਂਡ ਵੀਡੀਓ ਦੇਖੋ ਐਂਡ ਲਾਈਕ ਕਰੋ, ਸ਼ੇਅਰ ਕਰੋ ਐਂਡ ਸਬਸਕ੍ਰਾਈਬ ਕਰੋ। ਹਾਂਜੀ।